ਜੀ ਮੇਰਾ ਨਾਮ ਮੇਰਾ ਨਾਮ ਵਿਸ਼ਾਲ ਆ ਮੇਰੀ ਏਡਾ ਤਾਰਾਗੜ ਡੇਰਾ ਬਾਬਾ ਨਾਨਕ ਰੂਰ ਤੇ ਕਰਿਆਨੇ ਦੀ ਦੁਕਾਨ ਆ ਹੌਸਟਲ ਦੀ ਸਾਡੀ ਇੱਕ ਪ੍ਰਾਪਰਟੀ ਕਮਰਸ਼ੀਅਲ ਪ੍ਰਾਪਰਟੀ ਜਿਹੜੀ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਦੇ ਅੰਦਰ ਆ ਰਹੀ ਹੈ ਉਹ ਕਿਸੇ ਵੀ ਨੋਟੀਫਿਕੇਸ਼ਨ ਚ ਕੋਈ ਪ੍ਰਾਪਰਟੀ ਐਕਵਾਇਰ ਨਹੀਂ ਹੁੰਦੀ ਪਰ ਫਿਰ ਵੀ ਨੈਸ਼ਨਲ ਹਾਈਵੇ ਸਾਡੇ ਨਾਲ ਧੱਕੇਸ਼ਾਈ ਕਰਦੀ ਪਈ ਹੈ ਰੋਜ਼ ਤੰਗ ਕਰਦੀ ਹੈ ਪ੍ਰਾਪਰਟੀ ਖਾਲੀ ਕਰੋ ਸਾਨੂੰ ਕਬਜ਼ਾ ਚਾਹੀਦਾ ਮੈਂ ਉਹਦੇ ਸਬੰਧ ਚ ਕਈ ਵਾਰੀ ਡੀਆਰਓ ਗੁਰਦਾਸਪੁਰ ਸਾਹਿਬ ਐਸਡੀਐਮ ਬਟਾਲਾ ਨੂੰ ਵੀ ਮਿਲੇ ਆ ਤੇ ਐਸਡੀਐਮ ਸਾਹਿਬ ਨੇ ਕਿਹਾ ਡੀਆਰਓ ਗੁਰਦਾਸਪੁਰ ਨੂੰ ਮਿਲੋ ਪਰ ਡੀਆ ਮੌਕੇ ਦੇ ਜਿਹੜੇ ਮੌਜੂਦ ਨੇ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਈਵਨ ਤਿੰਨ ਤਿੰਨ ਚਾਰ ਚਾਰ ਘੰਟੇ ਦਫ਼ਤਰ ਦੇ ਬਾਹਰ ਖੜੇ ਕਰਕੇ ਸਾਨੂੰ ਹਰਾਸਮੰਡੀ ਮਿਲੀ ਹੈ ਉਸ ਤੋਂ ਬਾਅਦ ਮੈਂ ਡੀਸੀ ਸਾਹਿਬ ਨੂੰ ਮਿਲਿਆ ਜਿਹੜੇ ਪਹਿਲਾਂ ਡੀਸੀ ਸਾਹਿਬ ਜੀ ਉਹਨਾਂ ਦੀ ਬਦਲੀ ਹੋ ਗਈ ਹੁਣ ਜਿਹੜੇ ਨਵੇਂ ਡੀਸੀ ਸਾਹਿਬ ਆਏ ਨੇ ਉਹਨਾਂ ਨੂੰ ਵੀ ਮੈਂ ਮਿਲਿਆ ਉਹਨਾਂ ਨੂੰ ਮਿਲ ਕੇ ਆਪਣੀ ਸਾਰੀ ਸਥਿਤੀ ਦੱਸੀ ਹੈ ਪਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਤੁਹਾਡੀ ਸ਼ਿਵਾਸਨ ਦੇਾਂਗੇ ਪਰ ਉਹਨਾਂ ਵੱਲੋਂ ਵੀ ਸਾਨੂੰ ਕੋਈ ਸ਼ਿਵਾਸਨ ਨਹੀਂ ਮਿਲਿਆ ਅਖੀਰ ਮੈਂ ਦੁਖੀ ਹੋ ਗਿਆ ਅਖਬਾਰ ਦੇ ਵਿੱਚ ਇਹ ਗੱਲ ਪ੍ਰੈਸ ਦੇ ਮਾਧਿਅਮ ਨਾਲ ਤੁਹਾਡੇ ਦੱਸਤਾ ਸੀ ਕਿ ਕਿਸੇ ਤਰ੍ਹਾਂ ਸਾਨੂੰ ਇਨਸਾਫ ਨਹੀਂ ਮਿਲ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪਰਿਵਾਰ ਸਹਿਤ ਨੰਦਾਂ ਦੇਾਂਗੇ ਅੱਜ ਅਸੀਂ ਦੁਖੀ ਹੋ ਕੇ ਕਦਮ ਚੁੱਕਿਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਅਸੀਂ ਵਾਰ-ਵਾਰ ਵਾਰ-ਵਾਰ ਇੱਥੇ ਆਏ ਹਾਂ ਪਰ ਸਾਡੀ ਕਿਸੇ ਵੀ ਅਫਸਰ ਨੇ ਕੋਈ ਸੁਣਵਾਈ ਨਹੀਂ ਕੀਤੀ ਅੱਜ ਦਾ ਜਿਹੜਾ ਅਸੀਂ ਕਦਮ ਚੁੱਕਿਆ ਇਹ ਬੜਾ ਦੁਖੀ ਹੋ ਕੇ ਤੇ ਬੜਾ ਆਪਣੇ ਮਨ ਨੂੰ ਦੁਖੀ ਕਰਕੇ ਕਦਮ ਚੁੱਕਿਆ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਜੇ ਇਸ ਤੋਂ ਬਾਅਦ ਵੀ ਸਾਨੂੰ ਇਨਸਾਫ ਨਹੀਂ ਦਿੱਤਾ ਗਿਆ ਤੇ ਮੈਂ ਵੱਡੇ ਪੱਧਰ ਤੇ ਪਰਿਵਾਰ ਸਹਿਤ ਆਪਣੇ ਪਰਿਵਾਰਕ ਮੈਂਬਰਾਂ ਸਾਹਿਬ ਲੰਬੇ ਸਮੇਂ ਲਈ ਇੱਥੇ ਭੁਖੜਤਾ ਕਰਦਾ ਜਾਵਾਂਗਾ